ਖੰਨਾ ਦੇ ਇੱਕ ਪ੍ਰਸਿੱਧ ਮੰਦਿਰ ਦੇ ਵਿੱਚ ਬੇਅਦਬੀ ਹੋਈ ਹੈ। ਪਵਿੱਤਰ ਸ਼ਿਵਲਿੰਗ ਨੂੰ ਆਪਣੀ ਜਗ੍ਹਾ ਤੋਂ ਹਿਲਾ ਦਿੱਤਾ ਗਿਆ। ਉੱਥੇ ਇਹ ਹਾਲਾਤ ਬਣੇ ਜਿਸ ਤੋਂ ਬਾਅਦ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਖਾਸਾ ਰੋਸ ਭੜਕਿਆ। ਨੈਸ਼ਨਲ ਹਾਈਵੇ ਰੋਸ ਵਜੋਂ ਜਾਮ ਕਰ ਦਿੱਤਾ ਗਿਆ। ਹੁਣ ਉਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ rajawarring। ਹੁਣ ਇੱਥੇ ਆਣ ਕੇ ਜਦੋਂ ਇਹ ਵੇਖਿਆ ਜਾਂਦਾ ਕਿ rajawarring ਉਹਨਾਂ ਦੇ ਰੋਸ 'ਚ ਸ਼ਾਮਿਲ ਹੋਏ ਨੇ, ਕੋਈ ਵੱਡੀ ਗੱਲ ਨਹੀਂ ਹੈ, ਇੱਕ ਸਿਆਸਤਦਾਨ ਨੇ, ਪਰ ਉਹਨਾਂ ਦਾ ਇੱਕ ਨੈਤਿਕ ਆਧਾਰ ਵੀ ਹੈਗਾ, ਇੱਕ ਨੈਤਿਕ ਬਿਰਤੀ ਵੀ ਹੈਗੀ ਹੈ, ਉਹ ਲੋਕਾਂ ਦੇ ਗਮ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ, ਚੰਗੀ ਗੱਲ ਵੀ ਹੈ। ਪਰ ਇਸ ਦੇ ਬਾਵਜੂਦ ਇੱਕ ਸਵਾਲ, ਇੱਕ ਨੈਰੇਟਿਵ ਬਾਰ-ਬਾਰ ਵੱਧਦਾ ਪਿਆ, ਜਿੰਨਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਨਾ ਹੀ ਉਹ ਵੱਧਦਾ ਪਿਆ ਕਿ congress ਹੁਣ ਆਪਣੇ ਤਰੀਕਿਆਂ ਨੂੰ, ਤੌਰ ਤਰੀਕਿਆਂ ਨੂੰ ਬਦਲਦੀ ਪਈ ਹੈ। congress ਹੁਣ ਧਾਰਮਿਕ ਮਸਲਿਆਂ ਦੇ ਵਿੱਚ ਜ਼ਿਆਦਾ ਰੁਚੀ ਦਿਖਾ ਰਹੀ ਹੈ। congress ਪਾਰਟੀ ਜਿਹੜੀ ਸੈਕੂਲਰ ਪਾਰਟੀ ਮੰਨੀ ਜਾਂਦੀ ਹੈ, ਜਿਹਦਾ ਧਰਮ ਤੋਂ ਉੱਪਰ ਉੱਠ ਕੇ ਕੰਮ ਕਰਨਾ ਕੰਮ ਹੈ, ਉਹ ਪਾਰਟੀ ਹੁਣ ਧਰਮਾਂ ਦੇ ਗੇੜ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਇਹ ਚਰਚਾਵਾਂ ਚੱਲਦੀਆਂ ਪਈਆਂ ਨੇ। ਹਾਲਾਂਕਿ ਐਮਪੀ ਨੇ ਲੁਧਿਆਣਾ ਲੋਕ ਸਭਾ ਹਲਕਾ ਤੋਂ rajawarring, ਔਰ ਜੇ ਉਹ ਖੰਨੇ ਦੇ ਇਸ ਮਾਮਲੇ ਦੇ ਵਿੱਚ ਜਾ ਕੇ ਬਹਿੰਦੇ ਵੀ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਵੀ ਨੇ, ਤੇ ਕੋਈ ਵੱਡੀ ਗੱਲ ਨਹੀਂ ਹੈ। ਉਹ ਆਪਣੇ ਲੋਕਾਂ ਦੇ ਨਾਲ ਗੱਲ ਕਰ ਰਹੇ ਨੇ, ਆਪਣੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਏ ਨੇ। ਪਰ ਸਵਾਲ ਇਹ ਹੈ ਕਿ ਇਹ ਨੈਰੇਟਿਵ ਕਿਵੇਂ ਬਣਨ ਲੱਗ ਗਿਆ? ਕੀ congress ਨੂੰ ਹੁਣ ਇੱਕ ਹਿੰਦੂ ਪੱਖੀ ਵਿਚਾਰਧਾਰਾ ਦੀ ਲੋੜ ਹੈ ਆਪਣੇ ਅੰਦਰ? ਇਸ ਘਟਨਾ ਨੂੰ ਕੋਰਿਲੇਟ ਕੀਤਾ ਜਾ ਰਿਹਾ ਹੈ ਇੱਕ ਨੈਰੇਟਿਵ ਦੇ ਨਾਲ। ਜਦੋਂ ਇਹ ਗੱਲ ਚੱਲੀ ਸੀ ਕਿ ਪੀਪੀਸੀਸੀ ਪ੍ਰਧਾਨ ਜਿਹੜੇ ਨੇ ਉਹ ਬਦਲਨੇ ਨੇ, ਅਮਰਿੰਦਰ ਸਿੰਘ rajawarring ਨੂੰ ਬਦਲ ਕੇ ਕੋਈ ਹੋਰ ਪੀਪੀਸੀਸੀ ਪ੍ਰਧਾਨ ਲਾਉਣਾ ਆ, ਔਰ ਉਸ ਵੇਲੇ ਕਿਹਾ ਜਾ ਰਿਹਾ ਸੀ ਕਿ ਕੋਈ ਹਿੰਦੂ ਚਿਹਰਾ ਚਾਹੀਦਾ ਆ। ਸੀਐਮ ਚਿਹਰੇ ਵਾਸਤੇ ਪੰਜਾਬ ਦੇ ਅੰਦਰ ਇੱਕ ਜੱਟ ਸਿੱਖ ਚਿਹਰਾ ਹੋ ਸਕਦਾ ਹੈ, ਪਰ ਉਹਨਾਂ ਦੇ ਨਾਲ ਇੱਕ ਐਲਗੋਰਿਦਮ ਬਣਾਉਣ ਵਾਸਤੇ ਹਿੰਦੂ ਚਿਹਰੇ ਦੀ ਲੋੜ ਹੈ, ਜਿਸ ਵਾਸਤੇ ਵਿਜੇ ਇੰਦਰ ਸਿੰਗਲਾ ਦੀ ਗੱਲ ਕੀਤੀ ਜਾ ਰਹੀ ਸੀ। ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਨੂੰ ਪਾਰਟੀ 'ਚ ਵਾਪਸ ਲਿਆਉਣ ਦੀ ਗੱਲ ਕੀਤੀ ਜਾ ਰਹੀ ਸੀ। ਬਹੁਤ ਕੁਝ ਸਾਹਮਣੇ ਆਇਆ ਸੀ ਉਸ ਵੇਲੇ, ਔਰ ਚਰਚਾਵਾਂ ਉਦੋਂ ਤੋਂ ਹੀ ਇਹ ਨੇ ਕਿ ਹੁਣ congress ਪਾਰਟੀ ਜਿਹੜੀ ਹੈ ਉਹ ਧਾਰਮਿਕ ਚੀਜ਼ਾਂ ਦੇ ਵਿੱਚ ਜ਼ਿਆਦਾ ਰੁਚੀ ਦਿਖਾਉਣ ਲੱਗ ਗਈ, ਕਿਉਂਕਿ ਉਹ ਸਮਝ ਗਏ ਨੇ ਕਿ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਧਾਰਮਿਕ ਪੱਧਰ ਦੇ ਉੱਤੇ ਵੀ ਥੋੜ੍ਹੀ ਬਹੁਤ ਫਲਕਚੁਏਟ ਹੁੰਦੀ ਹੈ। ਹਾਲਾਂਕਿ ਉਦੋਂ ਹੀ ਸਮਝ ਲਿਆ ਗਿਆ ਸੀ ਕਿ ਬੀਜੇਪੀ ਦਾ ਗ੍ਰਾਫ ਵਧਣ ਪਿੱਛੇ ਰਾਮ ਮੰਦਰ ਦੀ ਉਸਾਰੀ ਜਿਹੜੀ ਹੈ ਉਹ ਸੋਚੀ ਸਮਝੀ ਜਾ ਸਕਦੀ ਹੈ, ਪਰ ਇਸ ਦੇ ਬਾਵਜੂਦ congress ਪਾਰਟੀ ਵੀ ਸ਼ਾਇਦ ਹੁਣ ਇਹੀ ਚੀਜ਼ ਅਖਤਿਆਰ ਕਰਨਾ ਚਾਹੁੰਦੀ ਹੈ। ਹੌਲੀ ਹੌਲੀ ਕਰਕੇ ਆਪਣਾ ਰੁਝਾਨ ਜਿਹੜਾ ਆ ਉਹ ਵਿਧਾਨ ਸਭਾ ਇਲੈਕਸ਼ਨਸ ਵੱਲ ਵੀ ਕਰਨਾ ਹੋਵੇਗਾ, ਕਿਉਂਕਿ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨਸ ਵੀ ਆਉਣ ਵਾਲੀਆਂ 2027 ਦੇ ਵਿੱਚ, ਔਰ ਉਸੇ ਮੱਦੇਨਜ਼ਰ congress ਪਾਰਟੀ ਆਪਣਾ ਰਸੂਖ ਕਾਇਮ ਰੱਖਣਾ ਚਾਹੁੰਦੀ ਹੈ। ਹਾਲਾਂਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ congress ਪਾਰਟੀ ਨੇ ਵੱਧ ਸੀਟਾਂ ਹਾਸਲ ਤਾਂ ਕੀਤੀਆਂ ਨੇ, ਪਰ ਇਸ ਦੇ ਬਾਵਜੂਦ congress ਪਾਰਟੀ ਸ਼ਾਇਦ ਇਹ ਵੀ ਚਾਹੁੰਦੀ ਹੈ ਕਿ ਹੁਣ ਵਿਧਾਨ ਸਭਾ ਦੇ ਵਿੱਚ ਵੀ ਕੰਪੈਰੀਟਿਵਲੀ ਜ਼ਿਆਦਾ ਸੀਟਾਂ ਐਕਵਾਇਰ ਕੀਤੀਆਂ ਜਾਣ। ਅਜੇ ਇਹ ਵਿਰੋਧੀ ਪਾਰਟੀ ਦੇ ਤੌਰ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਵਿਚਰਦੀ ਪਈ ਹੈ congress, ਔਰ ਦੂਜੇ ਪਾਸੇ ਹੁਣ ਇਹ ਜ਼ਰੂਰ ਚਾਹੁੰਦੀ ਹੋਏਗੀ ਕਿ congress ਦੀ ਸਰਕਾਰ ਜਿਹੜੀ ਆ ਉਹ ਦੁਬਾਰਾ ਆਵੇ। ਪਰ ਉਸੇ ਵਾਸਤੇ ਹੁਣ congress ਪਾਰਟੀ ਦੇ ਜਿਹੜੇ ਲੀਡਰ ਨੇ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਕੰਮ ਕਰਦੇ ਵੀ ਨਜ਼ਰ ਆ ਰਹੇ ਨੇ। ਖੈਰ, rajawarring ਖੰਨੇ ਜਾਂਦੇ ਨੇ, ਇਸ ਪ੍ਰਦਰਸ਼ਨ ਦੇ ਵਿੱਚ ਹਿੱਸੇਦਾਰ ਹੁੰਦੇ ਨੇ, ਕੀ ਕੁਝ ਕਹਿੰਦੇ ਨੇ, ਆਓ ਸੁਣਦੇ ਹਾਂ।
ਸਾਡੇ ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨੂੰ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ। ਇਹ ਪਹਿਲੀ ਘਟਨਾ ਨਹੀਂ ਹੈ। ਜਦੋਂ ਕਾਲੇ ਦੌਰ ਸੀ ਪੰਜਾਬ ਦੇ ਅੰਦਰ, ਉਦੋਂ ਵੀ ਇਸ ਤਰ੍ਹਾਂ ਮੰਦਰਾਂ 'ਚ, ਗੁਰਦੁਆਰਿਆਂ 'ਚ। ਸੋ ਇਹ ਸਾਰੇ ਦਾ ਸਾਰਾ ਮੈਨੂੰ ਲੱਗਦਾ ਕਿ ਇਹ ਸਾਜ਼ਿਸ਼ ਹੋ ਰਹੀ ਹੈ ਪੰਜਾਬ ਦੇ ਨਾਲ ਔਰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ।
ਥੋੜਾ ਸਾਈਡ ਸਾਈਡ।
ਸਾਨੂੰ ਸੰਜਮ ਵਰਤਣ ਦੀ ਲੋੜ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕੋਈ ਅੱਜ ਦੀ ਨਹੀਂ, ਈਵਨ ਦੇਸ਼ ਦੇ ਗ੍ਰਹਿ ਮੰਤਰੀ ਕਹਿ ਚੁੱਕੇ ਹੈ ਔਰ ਮੈਂ ਵੀ ਲਾਅ ਐਂਡ ਆਰਡਰ ਦੀ ਸਥਿਤੀ ਦੇ ਪਾਰਲੀਮੈਂਟ 'ਚ ਕਿਹਾ ਕਿ ਪੰਜਾਬ ਦੇ ਵਿੱਚ ਦਿਨ ਬ ਦਿਨ ਲਾਅ ਐਂਡ ਆਰਡਰ ਖਰਾਬ।
ਜੀ। ਵੜਿੰਗ ਸਾਹਿਬ, ਸਾਹਮਣੇ ਮਾੜਾ ਜਿਹਾ ਕੈਮਰਾ।
ਅੱਜ ਵੇਖੋ ਕਿੰਨੇ ਹਜ਼ਾਰਾਂ ਲੋਕ ਇੱਥੇ ਆਏ ਆ। ਸੋ ਬਹੁਤ ਮੰਦਭਾਗੀ ਘਟਨਾ ਹੈ, ਇਹਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ।
Subscribe to One India channel and never miss an update.